ਉਹ ਜੀ ਨਹੀਂ ਪਾਜੀ ਹੋਇਆ ਕਿ ਇੱਥੇ ਪਾਜੀ ਚਾਵਾ ਨਾ ਫੰਕਸ਼ਨ ਕੀਤਾ ਸੀ ਬਸ ਜੀ ਕੀ ਹੋਇਆ ਕਿ ਦੀ ਨજર ਲੱਗੀ ਕੀ ਹੋਇਆ ਪਾਜੀ ਸਮਝ ਹੀ ਨਹੀਂ ਆਈ ਸਭ ਕੁਝ ਖਤਮ ਹੋ ਕੇ ਰਹਿ ਗਿਆ ਸਾਰੇ ਆਈਓ ਸੀਗੇ ਅਸੀਂ ਦੇਖ ਤੋ ਪਰਵਾਰੀ ਕਿ ਰਿਲੇਸ਼ਨ ਹੈ ਜੀ ਸਾਰਿਆਂ ਨਾਲ ਐਮਐਲਏ ਸਾਹਿਬ ਵੀ ਸੀ ਉੱਥੇ ਸਾਰੇ ਸੀਗੇ ਜੀ ਕਰਾਰੇ ਜੀ ਜੀ ਬੱਗਾ ਜੀ ਜੀ ਨਾਲ ਰਹਿੰਦੇ ਆ ਜੀ ਸਲੇਮਟਪੂਰੀ ਸਾਡੀ ਰੈਸ਼ ਹੈ ਪਰਿਵਾਰ ਹੈ ਜੀ ਸਾਡਾ ਉਹ ਵੀ ਉੱਥੇ ਸੀ ਉਹਨਾਂ ਦੀ ਮਿਲ ਨਹੀਂ ਹੋ ਰਹੀ ਸੀ ਤੇ ਤਾਂ ਕੁਝ ਹੈ ਹੀ ਨਹੀਂ ਸੀ ਜੀ ਸਮਝ ਹੀ ਨਹੀਂ ਹੋਇਆ ਕੀ ਜੀ ਬਣ ਕੀ ਹੈ ਸਾਡੇ ਨਾਲ ਤਾਂ ਨਹੀਂ ਬਜੀ ਉਹ ਘਰੇ ਆ ਕੇ ਬਲ ਪੰਡਿਤ ਜੀ ਨੇ ਮੰਦਰ ਮੱਥਾ ਟਿਕਾਤਾ ਸੀ ਜੀ ਦੋਨਾਂ ਦੇ ਇੱਥੇ ਇੱਥੇ ਮੰਦਰ ਲਿਆ ਸੀ ਉਸ ਟਾਈਮ ਤੋਂ ਤਾਂ ਨਿਕਲ ਗਏ ਸੀ ਜੀ ਡਰ ਗਿਆ ਸੀ ਸਾਰਾ ਪਰਿਵਾਰ ਕਿ ਦੁਬਾਰਾ ਨਾਲ ਕੋਈ ਆ ਕੇ ਦੁਬਾਰਾ ਗੋਲੀਆਂ ਚਲਾ ਦੇ ਸਾ ਮੈਂ ਗੋਸ਼ਤਾ ਇਸ ਟਾਈਮ ਤੱਕ ਜੀ ਸਭ ਕੁਝ ਲੁੱਟਿਆ ਗਿਆ ਵਸੇ ਲਾ ਲੋ ਜੀ ਕਿੱਥੇ ਸੋਚਿਆ ਹੁੰਦਾ ਜੀ 100 ਚੀਜ਼ਾਂ ਹੁੰਦੀਆਂ ਰਿਸੈਪਸ਼ਨ ਸੀ ਅੱਜ ਅੱਗੇ ਹੋਰ 100 ਚੀਜ਼ਾਂ ਸੋਚੀ ਹੁੰਦੀਆਂ ਹੂੰ ਬੰਦਾ ਕੀ ਉਹਨੂੰ ਕੀ ਪਾਣਾ ਵਰਤ ਜਵੇ ਕੀ ਪਤਾ ਜੀ ਕੀ ਲਿਖਿਆ ਕੀ ਹੈ ਜੀ ਪਾਜੀ ਪਤਾ ਹੀ ਨਹੀਂ ਕੀ ਹੋਇਆ ਮੈਨੇ ਸੀ ਤਾਂ ਲੈ ਐਂਟਰ ਹੋਏ ਆ ਮਿਲੀਆਂ ਚਲਦੀਆਂ ਪਈਆਂ ਬਾਹਰੋਂ ਕੋਈ 8-9 ਜਣੇ ਹੋਏ ਨੇ ਤੇ ਕੀ ਹੋ ਗਿਆ ਸਮਝ ਹੀ ਨਹੀਂ ਆਈ ਜੀ ਪਾਜੀ 5-600 ਬੰਦਾ ਹੋਣਾ 4-5 ਬੰਦਾ ਹੋਣਾ ਜੀ ਬਰਾਤ ਐਂਟਰ ਹੋਈ ਆ ਲੈ ਤਾਂ ਮੈਂ ਅੰਦਰ ਬਸ ਸਟੇਜ ਦੇ ਥੱਲੇ ਤੱਕ ਪਹੁੰਚੇ ਹੀ ਨਹੀਂ ਜੀ ਤੇ ਤੋਂ ਪਾਪਾ ਜੜੋ ਪੈ ਗਈਆਂ ਕਰਦਿਆ ਨੇ ਸਟੇਜ ਦੇ ਥੱਲੇ ਬਾੜਤਾ ਜੀ ਮੈਨੂੰ ਤੇ ਬਾਹਰੋਂ ਫੈਰਾ ਦੀ ਆਵਾ ਨੇ ਅੰਦਰ ਆ ਗਈ ਸੀ ਜੀ ਬਸ ਜਿਹੜਾ ਅੰਦਰ ਹੈ ਸਟੇਜ ਵੱਲ ਨੂੰ ਜਾਂਦੇ ਦੇ ਸੀ ਬਾਹਰੋਂ ਕੋਈ ਪੰਜ ਸੱਤ ਜਣੇ ਭੱਜਦੇ ਆਏ ਨੇ ਉਹ ਕਰਕੇ ਨਾਲ ਹੀ ਭੱਜਦੇ ਵਾਪਸ ਚਲੇ ਗਏ ਨੇ ਸਮਝ ਨਹੀਂ ਕੋਨ ਸੀ ਕੋਨ ਸੀ ਇਹ ਵੀ ਨਹੀਂ ਪਤਾ ਜੀ ਭਾਜੀ ਸਾਨੂੰ ਤਾਂ ਇਹ ਵੀ ਨਹੀਂ ਪਤਾ ਫਾਇਰਿੰਗ ਹੋਈ ਕਿੰਨੇ ਕੀਤੀ ਕਿੰਨੇ ਵੇਖ ਤਾਂ ਮੇਰੇ ਮਾਸੀ ਜੀ ਨੇ ਜੀ ਜਲੰਦਰ ਇੱਕ ਮੇਰਾ ਭਰਾ ਹੀ ਜੀ ਆਪਣੇ ਨਾਲ ਰਹਿੰਦੇ ਨਾਲ ਹੀ ਸਾਂਝੀ ਕਰਦੇ ਜੀ ਛੋਟੇ ਉਦੋਂ ਇਕੱਠੇ ਪੱਲੇ ਵੱਡੇ ਹੋਏ ਵਾਸੂ ਚੋਪੜੇ ਜੂ ਨਾ ਦੇ ਜੀ ਮਸੀ ਜੀ ਦੇ ਸੀ ਕਿ ਜੀ ਉਹ 35 ਤੇ ਜਿਹੜਾ ਬ੍ਰਦਰ ਹੈਗਾ ਉਹਦੀ ਵੀ ਜਿੰਨੀ ਸੀ 36 ਦੇ ਦੀ ਪਾਪਾ ਦੇ ক্লোਜ਼ ਫਰੈਂਡ ਦਾ ਬੇਟਾ ਸੀ ਦੋ ਇੰਜਰ ਨੇ ਜੀ ਜੇ ਇਨਵੀਟੇਸ਼ਨ ਹੋਊਗਾ ਤਾਂ ਭਾਜੀ ਭਜਦੇ ਹੋਇਆ ਕਿ ਅੰਦਰ ਫਾਇਰ ਥੋੜੀ ਲੱਦਣਗੇ